ਬਹੁਤ ਵਧੀਆ ਕੰਮ ਕਰਿਆ ਜੀ ਮਾਰਕੀਟ ਕਮੇਟੀ ਨੇ। ਜੇ ਇਹ ਟਰਾਲੀਆਂ ਫੜੀਆਂ ਨੇ ਤਾਂ ਫੜਨੀਆਂ ਚਾਹੀਦੀਆਂ ਨੇ, ਜੋ ਕਿ ਗੈਰ ਕਾਨੂੰਨੀ ਨੇ। ਅਸੀਂ ਸਿਰਫ ਆਪਣੇ ਕਿਸਾਨਾਂ ਦਾ ਝੋਨਾ ਵੇਚਣਾ, ਨਾ ਕਿ ਕੋਈ ਯੂਪੀ ਬਿਹਾਰ ਦਾ ਝੋਨਾ ਵੇਚਣਾ। ਸਾਡੇ ਆੜ੍ਹਤੀ ਐਸੋਸੀਏਸ਼ਨ ਜਾਂ ਆੜ੍ਹਤੀਆ ਇਹੋ ਜਿਹਾ ਕੋਈ ਵੀ ਝੋਨਾ ਨਹੀਂ ਲਹਾਊਗਾ ਤੇ ਨਾ ਲਹਾਇਆ। ਜੇ ਕਿਸੇ ਆੜ੍ਹਤੀ ਨੇ ਲਹਾਇਆ ਤਾਂ ਉਹਦੀ ਮਾਰਕੀਟ ਕਮੇਟੀ ਦੇ ਹਦੂਦ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਹੈ।
ਹੁਣ ਜਿਹੜੀਆਂ ਇਹ ਟਰਾਲੀਆਂ ਅਹ, ਜ਼ਬਤ ਕੀਤੀਆਂ ਗਈਆਂ ਤੇ ਇਹਨਾਂ ਤੇ ਕਿਹੜੀ ਕਾਰਵਾਈ ਚਾਹੁੰਦੇ ਤੁਸੀਂ?
ਇਹ ਤਾਂ ਜੀ ਮਾਰਕੀਟ ਕਮੇਟੀ ਦੇ ਸਕੱਤਰ ਸਾਹਿਬ ਆਖਣਗੇ, ਜੋ ਕਾਰਵਾਈ ਉਹਨਾਂ ਦੇ ਕਾਨੂੰਨ ਚ ਆਉਂਦੀ ਹੈ ਉਹੀ ਕਰਨਗੇ ਜੀ।
ਠੀਕ ਹੈ। ਅਗਰ ਅਗਰ ਤੁਹਾਡੇ ਆੜ੍ਹਤੀ ਐਸੋਸੀਏਸ਼ਨ ਦੇ ਕਿਸੇ ਮੈਂਬਰ ਦਾ ਇਹ ਝੋਨਾ ਹੋਇਆ ਤਾਂ ਉਸ ਖਿਲਾਫ ਕੀ ਐਕਸ਼ਨ ਲਿਆ ਜਾਊਗਾ?
ਉਹ ਵੀ ਮਾਰਕੀਟ ਕਮੇਟੀ ਨੇ ਐਕਸ਼ਨ ਲੈਣਾ ਜੀ। ਮਾਰਕੀਟ ਕਮੇਟੀ ਉਹਨਾਂ ਦੇ ਜੋ ਕਾਰਵਾਈ ਹੈ, ਉਹਨਾਂ ਦਾ ਲਾਇਸੈਂਸ ਕੈਂਸਲ ਕਰਨਾ ਜਾਂ ਕੋਈ ਵੀ ਕਾਰਵਾਈ ਹੈ, ਉਹ ਮਾਰਕੀਟ ਕਮੇਟੀ ਦੇ ਅਸੀਂ ਅੰਡਰ ਆਉਂਦੇ ਆ, ਉਹ ਕਾਰਵਾਈ ਕਰੇ।
ਅੱਗੇ ਤੋਂ ਸਮੂਹ ਆੜ੍ਹਤੀ ਐਸੋਸੀਏਸ਼ਨ ਨੂੰ ਜਾਂ ਕਹਿ ਲਓ ਵੀ ਸ਼ੈਲਰ ਯੂਨੀਅਨ ਨੂੰ ਕੀ ਤੁਹਾਡਾ ਮੈਸੇਜ ਹੈ, ਸੁਨੇਹਾ ਹੈ?
ਅਸੀਂ ਪਹਿਲਾਂ ਹੀ ਇਹ ਮੈਸੇਜ ਪਾਏ ਹੋਏ ਨੇ ਜੀ, ਇਹ ਕੋਈ ਅੱਜ ਦਾ ਨਵਾਂ ਮੈਸੇਜ ਨਹੀਂ। ਅਸੀਂ ਸਿਰਫ ਆਪਦੇ ਕਿਸਾਨਾਂ ਤੱਕ ਦਾ ਝੋਨਾ ਵੇਚਣਾ, ਬਲਕਿ ਉਹਨਾਂ ਕੋਲੇ O T P ਵਗੈਰਾ ਜਾ ਰਹੀ ਆ, ਸਾਰਾ ਸਕੈਨ ਹੋ ਕੇ ਆਧਾਰ ਕਾਰਡ ਵਗੈਰਾ ਉਹਨਾਂ ਦਾ ਲੱਗਦਾ ਗਾ, ਉਹਨਾਂ ਦੇ ਖਾਤਿਆਂ 'ਚ ਹੀ ਪੇਮੈਂਟ ਪੈਂਦੀ ਹੈ। ਅਗਰ ਜੇ ਕੋਈ ਵੀ ਆੜ੍ਹਤੀਆ ਗੈਰ ਕਾਨੂੰਨੀ ਕਾਰਵਾਈ ਕਰਦਾ ਤਾਂ ਉਹਨਾਂ ਤੇ ਬਣਦੀ ਕਾਰਵਾਈ ਮਾਰਕੀਟ ਕਮੇਟੀ ਕਰੇ।
ਤੁਹਾਨੂੰ ਕਿੱਥੋਂ ਲੱਗਦਾ ਵੀ ਕਿੱਥੋਂ ਆ ਰਿਹਾ ਝੋਨਾ ਜੀ?
ਇਹ ਤਾਂ ਹੁਣ ਕੀ ਪਤਾ ਜੀ, ਇਹ ਤਾਂ ਮਾਰਕੀਟ ਕਮੇਟੀ ਦੱਸੂਗੀ, ਜਿਨ੍ਹਾਂ ਨੇ ਮੰਗਾਇਆ ਜਾਂ ਉਹਨਾਂ ਨੂੰ ਪਤਾ ਹੋਊਗਾ।
ਅਸੀਂ ਇਹਨਾਂ ਟਰਾਲੀਆਂ ਬਾਰੇ ਇਹ ਕਹਿਣਾ ਚਾਹੁੰਦੇ ਹਾਂ, ਪਹਿਲਾਂ ਤਾਂ ਅਸੀਂ ਸਖਤ ਨਿਖੇਧੀ ਕਰਦੇ ਹਾਂ ਜਿਹੜੇ ਆੜ੍ਹਤੀਆਂ ਨੇ ਇਹ ਤਿੰਨੇ ਟਰਾਲੀਆਂ ਮੰਗਾਈਆਂ, ਕੁਝ ਕਹਿੰਦੇ ਆ ਕੱਲ੍ਹ ਵੀ ਲਈਆਂ ਇੱਥੇ। ਅਸੀਂ ਉਹਨਾਂ ਦੀ ਨਿੰਦਿਆ ਕਰਦੇ ਹਾਂ ਵੀ ਉਹਨਾਂ ਨੇ ਜਿਹੜਾ ਆਪਦੇ ਪੰਜਾਬ ਨੂੰ ਛੱਡ ਕੇ ਬਾਹਰੋਂ ਇਹ ਚੀਜ਼ਾਂ ਮੰਗਾ ਰਹੇ ਆ। ਹਜੇ ਤਾਂ ਆਪਣੇ ਪੰਜਾਬ 'ਚ ਤਾਂ ਪੂਰੀ ਵਾਢੀ ਵੀ ਨਹੀਂ ਸ਼ੁਰੂ ਹੋਈ। ਇਹ ਪਰਮਲ ਝੋਲਾ ਝੋਨਾ ਜਿਹੜਾ ਇਹ ਸਾਰਾ ਯੂਪੀ ਦਾ ਝੋਨਾ। ਹਨੂੰਮਾਨ ਇੱਥੇ ਜਿਹੜਾ ਇਹਨਾਂ ਦਾ ਡਰਾਈਵਰ ਸੀਗਾ, ਉਹਨਾਂ ਨੇ ਹਨੂੰਮਾਨਗੜ੍ਹ ਤੋਂ ਦੱਸਿਆ ਵੀ ਅਸੀਂ ਹਨੂੰਮਾਨਗੜ੍ਹ ਤੋਂ ਆਏ ਹੋਏ ਆ, ਪਰ ਉਹ ਹੁਣ ਭੱਜ ਗਏ। ਇਹ ਤਿੰਨੇ ਟਰਾਲੀਆਂ ਜਿਹੜੀਆਂ ਇਹਨਾਂ ਨੇ ਆਪਣਾ ਮਾਰਕੀਟ ਕਮੇਟੀ ਨੇ ਆਪਦੇ ਅੰਦਰ ਲੈ ਲਈਆਂ ਨੇ। ਉਹਨਾਂ ਨੇ ਸਾਨੂੰ ਇਹ ਭਰੋਸਾ ਦਿਵਾਇਆ ਵੀ ਅਸੀਂ ਇਹ ਤਿੰਨੇ ਟਰਾਲੀਆਂ ਤੇ ਬਣਦੀ ਕਾਰਵਾਈ ਕਰਾਂਗੇ ਤੇ ਇਹਨਾਂ ਤੇ ਜਿਹੜੇ ਬਣਦਾ ਪਰਚਾ ਕੱਟਾਂਗੇ। ਪਰ ਅਸੀਂ ਆੜ੍ਹਤੀਆਂ ਨੂੰ ਇਹ ਕਹਿਣਾ ਚਾਹੁੰਦੇ ਆ ਆਪਦੇ ਕੰਨੀਓਂ ਵੀ ਕੱਲ੍ਹ ਨੂੰ ਤੁਸੀਂ ਇਹ ਨਾ ਕਹੋ ਵੀ ਸਾਡੇ ਕਿਸੇ ਜੱਟ 'ਚ ਪੈਸੇ ਡੁੱਬ ਗਏ ਜਾਂ ਸਾਡਾ ਜੱਟ ਐਂ ਕਰ ਗਿਆ। ਹੁਣ ਇਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ। ਜੇ ਕੱਲ੍ਹ ਨੂੰ ਸਾਨੂੰ ਕਿਸੇ ਕਿਸਾਨ ਕੰਨੀ ਖੜਨਾ ਪੈਂਦਾ ਤਾਂ ਅਸੀਂ ਹਿੱਕ ਠੋਕ ਕੇ ਖੜਾਂਗੇ। ਇਹ ਨਾ ਹੋਵੇ ਵੀ ਜੱਟ ਨੂੰ ਤੁਸੀਂ ਫਾਹਾ ਦੇਣ ਤੇ ਆ ਜਾਂਦੇ ਹੋ, ਬਾਅਦ 'ਚ ਕੋਈ ਜੱਟ ਦੇ ਬਾਅਦ 'ਚ ਕਹਿ ਦਿੰਦੇ ਹੋ ਪੈਸੇ ਲੈ ਕੇ ਭੱਜ ਗਿਆ, ਐਂ ਕਰ ਗਿਆ ਜੀ, ਬਾਹ ਕਰ ਗਿਆ। ਜ਼ਿੰਮੇਵਾਰ ਉਹਦੇ ਤੁਸੀਂ ਖੁਦ ਹੋਵੋਗੇ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਤੇ ਅਸੀਂ ਮਾਰਕੀਟ ਕਮੇਟੀ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਆੜ੍ਹਤੀਏ ਆ, ਇਹਨਾਂ ਦਾ ਲਾਇਸੈਂਸ ਕੈਂਸਲ ਹੋਣਾ ਚਾਹੀਦਾ ਗਾ ਤੇ ਇਹਨਾਂ ਤੇ ਵੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਜੋ ਵੀ ਆੜ੍ਹਤੀਆ ਹੋਵੇ। ਤੇ
ਜੇ ਜੇ ਕਾਰਵਾਈ ਨਹੀਂ ਮਾਰਕੀਟ ਕਮੇਟੀ ਵੱਲੋਂ ਕੀਤੀ ਜਾਂਦੀ, ਕਿਤੇ ਨਾ ਕਿਤੇ ਖਾਨਾ ਪੂਰਤੀ ਕੀਤੀ ਜਾਂਦੀ ਹੈ, ਤਾਂ ਉਸ ਤੋਂ ਬਾਅਦ ਤੁਹਾਡਾ ਕੀ ਕਦਮ ਹੋਊਗਾ?
ਅਸੀਂ ਜੋ ਵੀ ਅੱਗੇ ਕਾਰਵਾਈ ਬਣਦੀ ਆ, ਅਸੀਂ ਉਹ ਆਪ ਕਰਾਂਗੇ ਫਿਰ।
ਬਿਲਕੁਲ ਜੀ, ਇਹ ਤੁਹਾਡੇ ਸਾਹਮਣੇ ਹੀ ਆਪਾਂ ਤੁਸੀਂ ਪਹਿਲਾਂ ਕਵਰੇਜ ਕਰ ਹੀ ਲਈ, ਟਰਾਲੇ ਖੜੇ ਐ ਕੋਈ, ਇਹ ਤੁਸੀਂ ਆਪ ਹੀ ਵੀਡੀਓ ਬਣਾਈ ਹੈ, ਦੇਖ ਲਓ ਤੁਸੀਂ, ਇਹ ਕੋਈ ਜ਼ਿਮੀਂਦਾਰ ਦੀਆਂ ਟਰਾਲੀਆਂ ਲੱਗਦੀਆਂ ਤੁਹਾਨੂੰ?
ਇਹ ਟਰਾਲੇ ਆਏ ਆ ਬਾਹਰੋਂ, ਵਪਾਰੀਆਂ ਦੇ ਟਰਾਲੇ ਆ ਇਹ। ਬਾਕੀ ਆਪਾਂ ਕੋਈ ਜਾ ਕੇ ਵੀ ਨਹੀਂ ਦੇਖਿਆ, ਸੁਣੀ ਸੁਣਾਈ ਕਹਿਣ ਦੇ ਮੁਤਾਬਕ ਇਹ ਗੱਲ ਹੈ ਵੀ ਇਹ ਪੀਲੀਆ ਵੰਗਾ ਸਾਈਡ ਤੋਂ ਟਰਾਲੇ ਆ ਰਹੇ ਆ, ਉੱਥੇ ਇਹਨਾਂ ਦੇ ਵੱਡੇ ਵੱਡੇ ਡੰਪ ਨੇ, ਯੂਪੀ ਚੋਂ ਮਤਲਬ ਮਾਲ ਉੱਥੇ ਲੈਂਦਾ ਤੇ ਉੱਥੋਂ ਇਹ ਆਉਂਦੇ ਆ। ਤੁਸੀਂ ਆਪ ਹੀ ਮਤਲਬ ਜੱਟੂ ਤਰੀਕੇ ਨਾਲ ਹੀ ਸੌਦਾ ਲਾ ਲਓ, ਜੇ ਆਪਣੇ ਮਾਲ ਬਾਹਰੋਂ ਆ ਕੇ ਇੱਥੇ ਵਿਕਣ ਲੱਗ ਗਏ ਤਾਂ ਆਪਣੇ ਜੱਟਾਂ ਦੇ ਮਾਲ ਨੂੰ ਕੌਣ ਪੁੱਛੂਗਾ, ਕਿਸਾਨਾਂ ਦੇ ਮਾਲ ਨੂੰ ਕੌਣ ਪੁੱਛੂ? ਤੇਈ ਸੌ ਉਨਾਨਵੇਂ ਐਮਐਸਪੀ ਹੈ, ਜਦੋਂ ਪਹਿਲੀ ਸ਼ੈਲਰਾਂ ਦੇ ਢਿੱਡ ਭਰ ਗਏ ਫਿਰ ਆਪਣਾ ਮਾਲ ਨਹੀਂ ਵਿਕਣਾ। ਆਪਾਂ ਤਾਂ ਇਹੀ ਮੰਗ ਕਰਦੇ ਆਂ ਪ੍ਰਸ਼ਾਸਨ ਤੋਂ, ਸਾਡੇ ਪ੍ਰਧਾਨ ਜੀ ਖੜੇ ਆੜ੍ਹਤੀ ਯੂਨੀਅਨ ਦੇ, ਮਾਰਕੀਟ ਕਮੇਟੀ ਦੇ ਚੇਅਰਮੈਨ ਸਾਹਿਬ ਨੂੰ ਮਿਲ ਕੇ ਆਏ ਆ, ਸੈਕਟਰੀ ਸਾਹਿਬ ਨੂੰ ਮਿਲ ਕੇ ਆਏ ਆ, ਵੀ ਇਹੀ ਬੇਨਤੀ ਕਰਦੇ ਆ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨੂੰ ਇਸੇ ਤਰ੍ਹਾਂ ਇੱਥੇ ਨੱਥ ਪਾਈ ਜਾਵੇ ਤਾਂ ਜੋ ਆਪਣਾ ਆਉਣ ਵਾਲਾ ਸੀਜ਼ਨ ਵਧੀਆ ਤਰੀਕੇ ਨਾਲ ਲੱਗ ਸਕੇ।
ਤੁਸੀਂ ਕੀ ਚਾਹੁੰਦੇ ਹੋ ਵੀ ਜਿਹੜਾ ਬਾਹਰੋਂ ਝੋਨਾ ਸ਼ੈਲਰਾਂ ਦੇ ਵਿੱਚ ਨਾ ਆਵੇ?
ਬਾਹਰੋਂ ਹਾਂ ਜੀ, ਬਿਲਕੁਲ ਨਾ ਆਵੇ ਜੀ। ਸਾਡਾ ਆਪਣਾ ਜਿਹੜੀਆਂ ਮੰਡੀਆਂ ਇੱਥੋਂ ਆਪਣਾ ਉਹਨਾਂ ਦੇ ਰਿਲੇਟਡ ਆਈਆਂ ਹੋਈਆਂ ਕਟਵੇਂ ਸਾਡੇ ਲਾਇਸੈਂਸ ਬਕਾਇਦਾ, ਜਿਵੇਂ ਮੇਰਾ Chaudhary Pawan Kumar and Sons licence ਹੈ ਜੀ, ਉਹ ਮਤਲਬ ਜਿਹੜੇ ਸ਼ਹਿਰ ਨੂੰ ਮਤਲਬ ਸ਼ੈਲਰ ਨੂੰ ਅਲਾਟ ਹੋਇਆ ਉਸੇ ਤਰੀਕੇ ਨਾਲ ਮਾਲ ਖਰੀਦਿਆ ਜਾਵੇ। ਸਾਡੇ ਕੋਲ ਫਾਰਮਰ ਦਾ ਮਾਲ ਆਊਗਾ, ਅਸੀਂ ਉਹਨਾਂ ਨੂੰ ਦੇਵਾਂਗੇ ਤੇ ਮਤਲਬ ਵਧੀਆ ਆਪਣਾ ਜ਼ਿਮੀਂਦਾਰਾਂ ਨੂੰ ਐਮਐਸਪੀ ਦਾ ਰੇਟ ਮਿਲੂਗਾ ਜੀ।
ਹੁਣ ਇਹ ਜਿਹੜਾ ਇਹ ਝੋਨਾ ਆ ਰਿਹਾ, ਕੀ ਤੁਹਾਨੂੰ ਇਹ ਲੱਗਦਾ ਵੀ ਐਮਐਸਪੀ ਤੋਂ ਘੱਟ ਰੇਟ ਤੇ ਖਰੀਦਿਆ ਜਾਂਦਾ ਹੈ ਤਾਂ ਹੀ ਬਾਹਰੋਂ ਆ ਰਿਹਾ?
ਬਿਲਕੁਲ ਜੀ, ਇਹ ਤਾਂ ਆਪਣਾ ਦੇਖੋ ਜੇ ਉਹ ਬਾਹਰ ਮਾਲ ਆਉਂਦਾ ਹੈ, ਆਪਣੇ ਜ਼ਿਮੀਂਦਾਰਾਂ ਦਾ ਮਾਲ ਤਾਂ ਆਉਂਦਾ ਹੀ ਹੈ। ਦੇਖੋ ਬਾਹਰੋਂ ਮਾਲ ਆਉਂਦਾ, ਘੱਟ ਰੇਟ ਆਉਂਦਾ, ਇੱਥੇ ਆਪਣਾ ਵੱਧ ਰੇਟ ਵਿਕੂਗਾ ਫੇਰ ਹੀ, ਇਸ ਲਈ ਮਾਲ ਮੰਗਾਉਂਦਾ ਇਹ ਪਹਿਲੇ ਦਿਨ ਹੀ ਹੈ। ਵੀ ਆਪਾਂ ਇਹੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ, ਇਹਨਾਂ ਨੂੰ ਇੱਥੇ ਹੀ ਇੱਥੇ ਨੱਥ ਪਾਈ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ। ਤੇ ਇਸ ਦੇ ਵਿੱਚ ਜੇ ਕੋਈ ਆੜ੍ਹਤੀਆ ਆਉਂਦਾ ਹੈ, ਸਾਡੀ ਆੜ੍ਹਤੀ ਜੀ ਉਸ ਦੇ ਨਾਲ ਨਹੀਂ ਖੜਦੀ। ਜ਼ਿਮੀਂਦਾਰ ਵੀ ਸਾਡੇ ਤੇ ਵਿਸ਼ਵਾਸ ਰੱਖਣ ਥੋੜ੍ਹਾ ਜਿਹਾ, ਕਈ ਵਾਰ ਝੇਡਾ ਕਰਨ ਲੱਗ ਜਾਂਦੇ ਆੜ੍ਹਤੀਏ ਤੁਹਾਡੇ ਫਲਾਣਾ, ਵੀ ਸਾਡੇ ਤੇ ਵਿਸ਼ਵਾਸ ਰੱਖੋ ਵੀ ਅਸੀਂ ਉਹਨਾਂ ਨਾਲ ਨਹੀਂ ਖੜਦੇ, ਤੁਸੀਂ ਸਾਡੇ ਨਾਲ ਹੋ, ਅਸੀਂ ਤੁਹਾਡੇ ਨਾਲ ਹੈ।
ਹਾਂਜੀ, ਸਾਨੂੰ ਸੂਚਨਾ ਮਿਲੀ ਸੀ ਜੀ ਵੀ ਤਿੰਨ ਟਰਾਲੀਆਂ ਮੰਡੀ 'ਚ ਆਈ ਹੈ। ਅਸੀਂ ਉਹ ਟਰਾਲੀਆਂ ਫੜੀਆਂ। ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿੱਥੋਂ ਆਈ ਹੈ, ਕਿਹਦੀ ਆਈ ਹੈ। ਉਹਦੇ ਬਾਰੇ ਸਾਰੀ ਪਤਾ ਕਰਕੇ ਅਤੇ ਉਹਦੀ ਸਖਤ ਕਾਰਵਾਈ ਕੀਤੀ ਜਾਊਗੀ।